ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ chupehra Sahib ਦੇ ਬਾਰੇ। ਬਹੁਤ ਸੰਗਤਾਂ ਦਾ ਸਵਾਲ ਸੀਗਾ ਕਿ chupehra Sahib ਬਾਰੇ ਜ਼ਰੂਰ ਦੱਸਿਆ ਜਾਏ ਕਿ ਕਿਵੇਂ ਕੱਟਿਆ ਜਾਂਦਾ ਤੇ ਕਿਹੜੀਆਂ-ਕਿਹੜੀਆਂ ਚ ਬਾਣੀਆਂ ਪੜ੍ਹਨੀਆਂ ਹੁੰਦੀਆਂ ਤੇ ਕਿਹੜੇ ਦਿਨ ਇਹ ਕੱਟਣਾ ਚਾਹੀਦਾ, ਕਿਉਂਕਿ ਸੰਗਤਾਂ ਨੂੰ ਇਹਦੇ ਬਾਰੇ ਬਹੁਤ ਘੱਟ ਜਾਣਕਾਰੀ ਆ। ਜ਼ਿਆਦਾ ਕਰਕੇ ਮਾਝੇ ਦੇ ਇਲਾਕੇ ਵਿੱਚ ਹੀ ਇਹ chupehra ਕੱਟਿਆ ਜਾਂਦਾ। ਆਓ ਆਪਾਂ ਜਾਣਦੇ ਹਾਂ ਜੀ ਕਿ ਕਿਹੜੀ-ਕਿਹੜੀ ਬਾਣੀ ਦਾ ਇਹ 'ਚ ਅਸੀਂ ਪਾਠ ਕਰਨਾ, ਕਦੋਂ ਤੋਂ ਲੈ ਕੇ ਕਦੋਂ ਤੱਕ ਕਰਨਾ, ਕਿਹੜੇ-ਕਿਹੜੇ ਦਿਨ ਕਰਨਾ। ਸੰਗਤ ਜੀ, ਤੁਸੀਂ ਬਹੁਤ ਸੰਗਤਾਂ ਦੀ ਇੰਟਰਵਿਊ ਵੀ ਸੁਣੀ ਹੋਏਗੀ, ਵਿਚਾਰ ਵੀ ਸੁਣੇ ਹੋਣਗੇ ਕਿ ਅਸੀਂ 5 chupehra Sahib ਕੱਟੇ ਆ, ਸਾਡੇ ਤੇ ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਹੋ ਗਈ, ਅਸੀਂ ਕੱਖਾਂ ਤੋਂ ਲੱਖਾਂ ਦੇ ਬਣ ਗਏ। ਹੁਣ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗੀ ਜਾਂਦਾ ਕਿ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਸਾਡੀਆਂ ਇੱਛਾ ਪੂਰੀ ਹੁੰਦੀ ਆ, ਉਵੇਂ ਬਹੁਤ ਸੰਗਤਾਂ chupehra Sahib ਦੇ ਨਾਲ ਜੁੜ ਰਹੀਆਂ ਨੇ। ਹੁਣ ਕਈ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੇ, ਉਹਨਾਂ ਨੂੰ ਇਹ ਸਵਾਲ ਦਾ ਜਵਾਬ ਨਹੀਂ ਮਿਲਦਾ ਵੀ ਕਿਵੇਂ ਪਾਠ ਕਰਨਾ, ਕਿਹੜੀ ਵਿਧੀ ਆ, ਕੀ ਤਰੀਕਾ। ਸਭ ਤੋਂ ਪਹਿਲਾਂ ਇਹ ਗੱਲ ਨੂੰ ਤੁਸੀਂ ਸਮਝੋ, ਇਹ ਜੋ chupehra Sahib ਆ, ਇਹ ਗੁਰੂ ਸਾਹਿਬਾਨ ਦੇ ਵੱਲੋਂ ਚਲਾਈ ਹੋਈ ਕੋਈ ਮਰਿਆਦਾ ਨਹੀਂ ਹੈਗੀ। ਕਿਤੇ ਵੀ ਨਹੀਂ ਲਿਖਿਆ ਆਉਂਦਾ ਇਤਿਹਾਸ ਵਿੱਚ ਵੀ ਸਾਡੇ ਗੁਰੂ ਸਾਹਿਬਾਨ ਨੇ chupehra Sahib ਦੀ ਕੋਈ ਮਰਿਆਦਾ ਚਲਾਈ ਸੀ। ਹਾਂ, ਇਹ ਹੁਣ ਦੀਆਂ ਜਿਹੜੀਆਂ ਵਰਤਮਾਨ ਸੰਗਤਾਂ ਨੇ, ਕੋਈ ਮਹਾਂਪੁਰਖ ਹੋਣਗੇ, ਉਹਨਾਂ ਵੱਲੋਂ ਬਾਣੀ ਨਾਲ ਜੋੜਨ ਦਾ ਇੱਕ ਸੰਗਤਾਂ ਨੂੰ ਤਰੀਕਾ ਹੈ। ਅਤੇ ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਹਨ, ਉਹਨਾਂ ਦਾ ਜੀਵਨ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਵਿੱਚ ਇਸ ਤਰ੍ਹਾਂ ਤਾਂ ਆਉਂਦਾ ਕਿ ਬਾਬਾ ਜੀ ਨੇ 5 ਗ੍ਰੰਥੀ ਕੰਠ ਕਰ ਲਈ, ਬਹੁਤ ਸਾਰੀਆਂ ਬਾਣੀਆਂ ਕੰਠ ਕਰ ਲਈਆਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੀੜਾਂ, ਪੋਥੀ ਸਾਹਿਬ ਦੇ ਉਤਾਰੇ ਵੀ ਕੀਤੇ ਆ, ਪਰ chupehra Sahib ਦੀ ਕਿਤੇ ਵੀ ਕੋਈ ਬਾਬਾ ਦੀਪ ਸਿੰਘ ਜੀ ਦੇ ਜੀਵਨ ਵਿੱਚ ਗੱਲ ਨਹੀਂ ਆਉਂਦੀ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ। ਤਾਂ ਹੁਣ ਇਹ ਵਰਤਮਾਨ ਦੀਆਂ ਸੰਗਤਾਂ ਨੇ ਆਰੰਭ ਕੀਤਾ। ਇਹ ਕਦੋਂ ਹੁੰਦਾ? ਐਤਵਾਰ ਨੂੰ ਹੀ ਸੰਗਤਾਂ ਕਹਿੰਦੀਆਂ ਨੇ ਕਿ ਦੁਪਹਿਰ ਦੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਜਿਹੜਾ chupehra Sahib ਆ ਕੱਟਿਆ ਜਾਂਦਾ। ਇਹਦੇ ਵਿੱਚ ਕਿਹੜੇ-ਕਿਹੜੇ ਪਾਠ ਹੁੰਦੇ ਆ? ਪਹਿਲਾਂ ਸਭ ਤੋਂ 5 ਪਾਠ ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਕੀਤੇ ਜਾਂਦੇ ਆ, ਫਿਰ 2 ਪਾਠ ਚੌਪਈ ਸਾਹਿਬ ਦੇ ਕੀਤੇ ਜਾਂਦੇ ਆ, ਫਿਰ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਸੰਪੂਰਨ ਕੀਤਾ ਜਾਂਦਾ ਤੇ ਉਸ ਤੋਂ ਬਾਅਦ 6 ਪੌੜੀਆਂ ਸ੍ਰੀ ਆਨੰਦ ਸਾਹਿਬ ਦੀਆਂ ਪੜ੍ਹੀਆਂ ਜਾਂਦੀਆਂ ਨੇ, ਫਿਰ ਅਰਦਾਸ ਕੀਤੀ ਜਾਂਦੀ ਆ, ਹੁਕਮਨਾਮਾ ਸਾਹਿਬ ਲਿਆ ਜਾਂਦਾ। ਇਸ ਤਰ੍ਹਾਂ ਇਹ chupehra Sahib ਸੰਪੂਰਨ ਹੁੰਦਾ 12 ਵਜੇ ਤੋਂ ਲੈ ਕੇ 4 ਵਜੇ ਤੱਕ, 4 ਘੰਟੇ।
ਲਗਾਤਾਰ ਸੰਗਤ ਜਿਹੜੀ ਆ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਦੀ ਆ। ਇਹ ਜਪਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਚੌਪਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆ, ਸੁਖਮਨੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਆ ਤੇ ਆਨੰਦ ਸਾਹਿਬ ਰਾਮਕਲੀ ਰਾਗ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਆ। ਜਦੋਂ ਕੋਈ ਵੀ ਸਿੱਖ, ਸੋਚੋ ਜੀ, ਚਾਰ ਗੁਰੂ ਸਾਹਿਬਾਨ ਦੀ ਉਚਾਰਨ ਕੀਤੀ ਹੋਈ ਬਾਣੀ ਪੜ੍ਹੇਗਾ, ਮਹਾਰਾਜ ਅੱਗੇ ਅਰਦਾਸ ਕਰੇਗਾ, ਉਹਦੀ ਮਨੋਕਾਮਨਾਵਾਂ ਕਿਵੇਂ ਨਾ ਪੂਰੀ ਹੋਵੇਗੀ? ਜ਼ਰੂਰ ਪੂਰੀ ਹੋਵੇਗੀ, ਕਿਉਂਕਿ ਸਤਿਗੁਰੂ ਦੀ ਬਾਣੀ ਵਿੱਚ ਇੱਕ ਬਚਨ ਆ ਸ੍ਰੀ ਜਪਜੀ ਸਾਹਿਬ ਦੇ ਵਿੱਚ ਹੀ, ਦੇਦਾ ਦੇ ਲੈਦੇ ਥੱਕ ਪਾਹੇ। ਅਤੇ ਬਾਬਾ ਨਾਨਕ ਜੀ ਦੇ ਬਚਨ ਆ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਦੁਨੀਆ ਦੇ ਲੋਕ ਮੰਗਤੇ ਆ, ਹੇ ਵਾਹਿਗੁਰੂ ਤੂੰ ਇੱਕੋ ਹੀ ਦਾਤਾ ਵਾਂ, ਤੂੰ ਦਾਤਾਂ ਦੇਣ ਵਾਲਾ। ਜੇ ਉਹ ਦਾਤਾਂ ਦੇਣ ਵਾਲਾ ਤੇ ਉਹ ਤੋਂ ਸਭ ਕੁਝ ਮਿਲੇਗਾ। ਹੁਣ ਇਹ ਸਵਾਲ ਇਹ ਵੀ ਆ, ਸੰਗਤਾਂ ਦਾ ਵਿਸ਼ਵਾਸ ਬਣਿਆ ਹੋਇਆ ਕਿ ਕੇਵਲ ਐਤਵਾਰ ਨੂੰ ਹੀ ਇਹ ਕੱਟਿਆ ਜਾਂਦਾ chupehra Sahib. ਕੁਝ ਸੰਗਤਾਂ ਦਾ ਸਵਾਲ ਇਹ ਵੀ ਆ ਕਿ ਕਿਸੇ ਹੋਰ ਦਿਨ ਅਸੀਂ ਕੱਟ ਸਕਦੇ ਹਾਂ chupehra Sahib? ਤਾਂ ਮੈਂ ਉਹਨਾਂ ਨੂੰ ਆਪਣੇ ਵੱਲੋਂ ਮੇਰਾ ਇਹ ਵਿਚਾਰ ਆ ਵੀ ਬਾਣੀ ਜਦੋਂ ਮਰਜ਼ੀ ਅਸੀਂ ਪੜ੍ਹ ਸਕਦੇ ਹਾਂ, ਪਰ ਸੰਗਤਾਂ ਦਾ ਜਿਹੜਾ ਵਿਸ਼ਵਾਸ ਆ ਉਹ ਇਸ ਤਰ੍ਹਾਂ ਵੀ ਕੇਵਲ ਐਤਵਾਰ ਨੂੰ ਹੀ ਕੱਟਿਆ ਜਾਂਦਾ ਹੈ। ਬਾਣੀ ਤਾਂ ਸਾਨੂੰ ਹਰ ਰੋਜ਼ ਹੀ ਪੜ੍ਹਨੀ ਚਾਹੀਦੀ ਆ, ਹਰ ਰੋਜ਼ ਹੀ ਬਾਣੀ ਪੜ੍ਹਨੀ ਜ਼ਰੂਰੀ ਆ, ਗੁਰੂ ਦੇ ਬਚਨ ਹਰ ਰੋਜ਼ ਸੁਣਨੇ ਜ਼ਰੂਰੀ ਆ। ਪਰ ਸੰਗਤਾਂ ਦਾ ਵਿਸ਼ਵਾਸ ਆ ਐਤਵਾਰ ਨੂੰ ਜਦੋਂ ਇਹ ਪਾਠ ਕਰਕੇ ਸ਼ਹੀਦਾਂ ਦੇ ਚਰਨਾਂ ਵਿੱਚ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਜਾਂਦੀ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ ਜਾਂਦੀ ਆ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਤੇ ਮੈਂ ਤੁਹਾਨੂੰ ਇੱਥੇ ਕਹੂੰਗਾ, ਕਈ ਵਾਰੀ ਆਪਾਂ ਰੱਬ ਕੋਲੋਂ ਕੁਝ ਮੰਗਦੇ ਹਾਂ, ਸਾਨੂੰ ਮਿਲਦਾ ਨਹੀਂ, ਫਿਰ ਅਸੀਂ ਗੁਰੂ ਨਾਲੋਂ ਟੁੱਟ ਜਾਂਦੇ ਹਾਂ ਵੀ ਅਸੀਂ ਤਾਂ ਮੰਗਿਆ ਸੀ ਤੇ ਸਾਨੂੰ ਤਾਂ ਮਿਲਿਆ ਨਹੀਂ, ਅਸੀਂ ਨਹੀਂ ਅੱਜ ਤੋਂ ਬਾਅਦ ਪਾਠ ਕਰਨਾ। ਇੱਦਾਂ ਦੇ ਵੀ ਬੱਚੇ ਹਨ, ਉਹਨਾਂ ਦਾ ਦਿਲ ਟੁੱਟ ਜਾਂਦਾ। ਪਰ ਇੱਥੇ ਮੇਰੀ ਇੱਕ ਵਿਚਾਰ ਜ਼ਰੂਰ ਸੁਣ ਕੇ ਜਾਇਓ ਜੀ, ਜੇ ਅਸੀਂ ਮੰਨਦੇ ਹਾਂ, ਜੇ ਤੁਸੀਂ ਮੰਨਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਮਾਤਾ ਪਿਤਾ ਸਭ ਕੁਝ ਹਨ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਤੇ ਇੱਕ ਮਾਂ ਨੂੰ ਪਤਾ ਹੀ ਹੁੰਦਾ ਕਿ ਬੱਚੇ ਨੂੰ ਕਿਹੜੀ ਚੀਜ਼ ਦੀ ਲੋੜ ਆ। ਜੇ ਕਿਸੇ ਬੱਚੇ ਨੂੰ ਸ਼ੂਗਰ ਹੋਵੇ, ਉਹ ਬੱਚਾ ਵਾਰ-ਵਾਰ ਮਾਂ ਤੋਂ ਖੰਡ ਮੰਗੇ, ਮਿੱਠੀ ਚੀਜ਼ ਖਾਣ ਲਈ ਮੰਗੇ, ਮਾਂ ਨਹੀਂ ਦੇਵੇਗੀ। ਨਹੀਂ ਦੇਵੇਗੀ ਦਾ ਮਤਲਬ ਇਹ ਨਹੀਂ ਕਿ ਮਾਂ ਬੱਚੇ ਨੂੰ ਪਿਆਰ ਨਹੀਂ ਕਰਦੀ, ਪਿਆਰ ਕਰਦੀ ਹੈ, ਇਸੇ ਕਰਕੇ ਨਹੀਂ ਦੇ ਰਹੀ। ਭਰੀ ਜਵਾਨੀ ਦੇ ਵਿੱਚ ਕੋਈ ਨੌਜਵਾਨ ਆਪਣੇ ਪਿਤਾ ਤੋਂ ਰਿਵਾਲਵਰ ਮੰਗੇ, ਕੋਈ ਹਥਿਆਰ ਮੰਗੇ, ਪਿਤਾ ਦੇਵੇਗਾ? ਨਹੀਂ ਦੇਵੇਗਾ। ਕਿਉਂ? ਉਹਨੂੰ ਪਤਾ ਵੀ ਅਜੇ ਇਹਨੂੰ ਪੂਰੀ ਸਮਝ ਨਹੀਂ, ਇਹ ਨੁਕਸਾਨ ਨਾ ਕਰ ਬੈਠੇ। ਇਸ ਤਰ੍ਹਾਂ ਗੁਰੂ ਤੋਂ ਕੁਝ ਮੰਗਿਆ ਸੀ, ਨਹੀਂ ਮਿਲਿਆ, ਉਹਦੇ ਵਿੱਚ ਹੀ ਮੇਰਾ ਭਲਾ।
ਵੈਸੇ ਵੀ ਗੁਰੂ ਸਾਹਿਬ ਜੀ ਤਾਂ ਸਿੱਖਾਂ ਨੂੰ ਸਰਬੱਤ ਦਾ ਭਲਾ ਕਰਨਾ ਹੀ ਸਿਖਾਉਂਦੇ ਆ, ਤਾਂ ਹੀ ਤਾਂ ਸਾਡੀ ਅਰਦਾਸ ਦੀ ਸਮਾਪਤੀ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸ਼ਬਦ ਆਉਂਦਾ। ਸਰਬੱਤ ਦੇ ਭਲੇ ਵਿੱਚ ਸਾਰਿਆਂ ਦਾ ਭਲਾ, ਮੰਗਣ ਵਾਲੇ ਦਾ ਵੀ ਭਲਾ, ਦੂਜਿਆਂ ਦਾ ਵੀ ਭਲਾ। ਤਾਂ ਸਾਨੂੰ ਕੇਵਲ ਇੱਛਾ ਰੱਖ ਕੇ ਪਾਠ ਨਹੀਂ ਕਰਨਾ ਚਾਹੀਦਾ, ਸਗੋਂ ਸਰਬੱਤ ਦੇ ਭਲੇ ਵਾਸਤੇ ਬਾਣੀ ਪੜ੍ਹਨੀ ਚਾਹੀਦੀ ਆ। ਤੇ ਇਹ ਬਾਣੀ ਇਸ ਕਰਕੇ ਪੜ੍ਹਨੀ ਚਾਹੀਦੀ ਆ ਵੀ ਸਾਡੇ ਗੁਰੂਆਂ ਦੀ ਬਾਣੀ ਆ। ਇਹਨੂੰ ਇਕੱਲਾ ਪੜ੍ਹਨਾ ਹੀ ਨਹੀਂ ਚਾਹੀਦਾ, ਇਹਨੂੰ ਤਾਂ ਸਮਝਣਾ ਵੀ ਚਾਹੀਦਾ। ਸਮਝਣਾ ਨਹੀਂ ਚਾਹੀਦਾ, ਵਿਚਾਰਨਾ ਵੀ ਚਾਹੀਦਾ। ਕੇਵਲ ਵਿਚਾਰਨਾ ਹੀ ਨਹੀਂ ਚਾਹੀਦਾ, ਜ਼ਿੰਦਗੀ ਵਿੱਚ ਅਮਲ ਵੀ ਕਰਨਾ ਚਾਹੀਦੇ ਆ, ਅਮਲ ਵਿੱਚ ਵੀ ਲਿਆਉਣੀ ਚਾਹੀਦੀ ਆ, ਕਿਉਂਕਿ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਤਾਂ ਇਹ ਜਿਹੜੀ chupehra Sahib ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸੰਗਤਾਂ ਇਹ ਵੀ ਕਹਿੰਦੀਆਂ ਕਿ ਰਾਤ ਨੂੰ chupehra Sahib ਕੱਟਿਆ ਜਾ ਸਕਦਾ। ਸਵਾਲ ਇਹ ਵੀ ਆਇਆ ਸੀ ਇੱਕ। ਤੇ ਮੈਂ ਸੰਗਤ ਨੂੰ ਇਹ ਕਹੂੰਗਾ ਕਿ ਬਾਣੀ ਪੜ੍ਹਨ ਦਾ ਕੋਈ ਵੇਲਾ ਨਹੀਂ ਹੁੰਦਾ, ਜਦੋਂ ਤੁਸੀਂ ਮਰਜ਼ੀ ਬਾਣੀ ਪੜ੍ਹ ਸਕਦੇ ਹੋ। ਊਠਤ ਬੈਠਤ ਸੋਵਤ ਨਾਮ। ਕਈ ਇਹ ਵੀ ਪੁੱਛਦੇ ਨੇ ਕਿ ਜੋਤ ਜਗਾਉਣੀ ਜ਼ਰੂਰੀ ਆ, ਕਿ ਇਸ਼ਨਾਨ ਕਰਨਾ ਜ਼ਰੂਰੀ ਆ। ਤੇ ਉਹ ਤਾਂ ਸੰਗਤ ਜੀ ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ ਕਿ ਸਿੱਖ ਰਹਿਤ ਮਰਿਆਦਾ ਵਿੱਚ ਇਸ਼ਨਾਨ ਕਰਕੇ ਹੀ ਪਾਠ ਕਰਨਾ ਹੁੰਦਾ। ਬਾਕੀ ਜਿੰਨੇ ਵੀ ਗੁਰ ਇਤਿਹਾਸ ਹਨ, ਅਸਥਾਨ ਹਨ, ਉੱਥੇ ਜੋਤ ਜਗਦੀ ਹੁੰਦੀ ਆ, ਇਸੇ ਕਰਕੇ ਹੀ ਤਾਂ ਜਗਾਉਂਦੇ ਆ। Shaheed baba deep singh ji, ਸ਼ਹੀਦ ਗੰਜ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਉੱਥੇ ਸੰਗਤਾਂ chupehra Sahib ਕੱਟਣ ਵਾਸਤੇ ਜਾਂਦੀਆਂ ਨੇ ਐਤਵਾਰ ਨੂੰ, ਕਿਉਂਕਿ ਸੰਗਤਾਂ ਜਿਹੜੀਆਂ ਇਹ ਵੀਕਐਂਡ ਹੁੰਦਾ, ਇਹ ਦਿਨਾਂ ਵਿੱਚ ਬਹੁਤ ਘੱਟ ਬੱਚੇ ਆ ਜਿਹੜੇ ਸਕੂਲ ਜਾਂਦੇ ਨੇ, ਕਾਲਜ ਜਾਂਦੇ ਨੇ, ਸਭ ਕੁਝ ਬੰਦ ਹੁੰਦਾ, ਬਹੁਤੇ ਦਫ਼ਤਰ ਬੰਦ ਹੁੰਦੇ ਆ। ਇਸ ਮੁਤਾਬਕ ਹੀ ਕਿਸੇ ਗੁਰਸਿੱਖ ਨੇ ਦਿਨ ਚੁਣਿਆ ਹੋਵੇਗਾ। ਫਿਰ ਕਈ ਕਹਿ ਦਿੰਦੇ ਆ ਜੀ ਅਸੀਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਪਾਠ ਕਰਦੇ ਹਾਂ, ਤੇ ਅਸੀਂ ਇੱਕ ਹੀ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਤੇ 2 ਪਾਠ ਚੌਪਈ ਸਾਹਿਬ ਦੇ, ਇੱਕ ਪਾਠ ਸੁਖਮਨੀ ਸਾਹਿਬ ਦਾ, ਤੇ 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਦੇ ਹਾਂ। ਤੇ ਇਹ ਵੀ ਕਈਆਂ ਦਾ ਸਵਾਲ ਆ ਕਿ ਕੀ ਇਹ 4 ਘੰਟਿਆਂ ਵਿੱਚ ਹੀ ਪੂਰਾ ਹੋਣਾ ਚਾਹੀਦਾ ਪਾਠ, ਅਤੇ ਜੇਕਰ ਪਾਠ ਵੱਧ ਜਾਵੇ, ਰਹਿੰਦਾ ਹੋਵੇ, ਫਿਰ ਸਾਨੂੰ ਕੀ ਕਰਨਾ ਚਾਹੀਦਾ? ਤੇ ਸੰਗਤ ਜੀ ਮੈਂ ਤੁਹਾਨੂੰ ਇਹ ਕਹੂੰਗਾ, ਜਦੋਂ ਪਾਠ ਆਰੰਭ ਕਰ ਲਿਆ ਫਿਰ ਉਹਨੂੰ ਸੰਪੂਰਨ ਕਰਨਾ ਬੜਾ ਜ਼ਰੂਰੀ ਹੈ। ਫਿਰ ਭਾਵੇਂ 4 ਘੰਟਿਆਂ ਤੋਂ ਅੱਧਾ ਘੰਟਾ ਵੱਧ ਲੱਗ ਜੇ, 10 ਮਿੰਟ ਵੱਧ ਲੱਗ ਜਾਣ, ਆਰੰਭ ਕਰ ਲਿਆ, ਸਮਾਪਤੀ ਕਰਨੀ ਜ਼ਰੂਰੀ ਹੈ। ਹਾਂ, ਕੋਈ ਐਮਰਜੈਂਸੀ ਆ, ਕੋਈ ਬਹੁਤ ਜ਼ਰੂਰੀ ਕੰਮ ਪੈ ਗਿਆ, ਫਿਰ ਤੁਸੀਂ ਕਿਸੇ ਪੌੜੀ 'ਤੇ ਜਾ ਕੇ ਸੰਪੂਰਨ ਵੀ ਕਰ ਸਕਦੇ ਹੋ, ਫਿਰ ਬਾਅਦ ਵਿੱਚ ਉਹਨੂੰ ਆ ਕੇ ਆਰੰਭ ਵੀ ਕਰ ਸਕਦੇ ਹੋ। ਤਾਂ ਬਾਬਾ ਦੀਪ ਸਿੰਘ ਜੀ ਸ੍ਰੀ Amritsar ਜੋ ਸਥਾਨ ਬਣਿਆ ਬਾਬਾ ਦੀਪ ਸਿੰਘ ਜੀ ਦਾ, ਸ਼ਹੀਦਾਂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ।
ਉਸ ਸਥਾਨ ਤੇ ਸੰਗਤਾਂ ਦੀ ਸ਼ਰਧਾ ਬਣੀ ਹੋਈ ਆ, ਬਹੁਤ ਸੰਗਤਾਂ ਉੱਥੇ chupehra Sahib ਕੱਟਦੀਆਂ ਨੇ ਤੇ ਉਹ ਰੋਡ ਵੀ ਐਤਵਾਰ ਨੂੰ ਬੰਦ ਹੋ ਜਾਂਦਾ, ਟ੍ਰੈਫਿਕ ਵੀ ਉੱਥੋਂ ਦੀ ਨਹੀਂ ਲੰਘਦਾ, ਇੰਨੀਆਂ ਸੰਗਤਾਂ ਸ਼ਰਧਾ ਧਾਰ ਕੇ ਆਉਂਦੀਆਂ ਨੇ। ਗੁਰੂ ਪਿਆਰਿਓ, ਸਿੱਖ ਰਹਿਤ ਮਰਿਆਦਾ ਦੇ ਵਿੱਚ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ, ਰਾਤ ਨੂੰ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਦੀ ਬਾਣੀ, ਕੀਰਤਨ ਸੋਹਿਲੇ ਦਾ ਪਾਠ ਕਰਨਾ, ਇਹ ਜ਼ਰੂਰੀ ਆ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨਾਂ ਵਿੱਚ ਵੀ ਆਉਂਦਾ ਹੈ ਤੇ ਇਹ ਮਰਿਆਦਾ ਜਿਹੜੀ ਆ ਪੁਰਾਤਨ ਆ, ਇਹ ਤਾਂ ਪੁਰਾਤਨ ਸਿੰਘ ਪੜ੍ਹਦੇ ਰਹੇ ਆ, ਪਰ ਵਰਤਮਾਨ ਦੇ ਵਿੱਚ ਸੰਗਤਾਂ ਜਿਹੜੀਆਂ ਕੰਮ ਧੰਦੇ ਵਿੱਚ ਪੈਣ ਕਰਕੇ ਇਹਨਾਂ ਨੂੰ ਜੋੜਨ ਦਾ ਇੱਕ ਤਰੀਕਾ ਹੈ ਤੇ ਵਧੀਆ ਤਰੀਕਾ ਹੈ। ਜੇ ਕੋਈ ਇਸ ਤਰੀਕੇ ਨਾਲ ਬਾਣੀ ਨਾਲ ਜੁੜ ਰਿਹਾ, ਬਹੁਤ ਚੰਗੀ ਗੱਲ ਆ। ਹੁਣ 4 ਐਤਵਾਰ ਹੁੰਦੇ ਆ ਮਹੀਨੇ ਵਿੱਚ, ਕੋਈ 4 ਐਤਵਾਰ ਬਾਣੀ ਪੜ੍ਹ ਰਿਹਾ, ਹੌਲੀ ਹੌਲੀ ਸਹਿਜੇ ਸਹਿਜੇ ਉਹਨੂੰ ਬਾਣੀ ਕੰਠ ਵੀ ਹੋ ਜਾਵੇਗੀ, ਅਭਿਆਸ ਵੀ ਉਹਦਾ ਹੋ ਜਾਵੇਗਾ, ਗੁਰੂ ਤੇ ਪਿਆਰ ਵੀ, ਸ਼ਰਧਾ ਵੀ ਉਹਦੀ ਬਣ ਜਾਵੇਗੀ। ਪਰ ਇਹ ਨਹੀਂ ਹੋਣਾ ਚਾਹੀਦਾ ਵੀ ਜਦੋਂ ਤੁਹਾਡੀ ਇੱਛਾ ਪੂਰੀ ਹੋ ਗਈ ਤੁਸੀਂ ਗੁਰੂ ਘਰ ਆਉਣਾ ਹੀ ਬੰਦ ਕਰ ਦਿਓ, chupehra ਕੱਟਣਾ ਹੀ ਬੰਦ ਕਰ ਦਿਓ, ਫਿਰ ਤਾਂ ਤੁਸੀਂ ਮੰਗ ਨਾਲ ਹੀ ਜੁੜੇ ਸੀ, ਗੁਰੂ ਨਾਲ ਨਹੀਂ ਸੀ ਜੁੜੇ। ਇੱਥੋਂ ਹੀ ਪਤਾ ਲੱਗ ਜਾਣਾ। ਤਾਂ ਗੁਰੂ ਨਾਲ ਜੁੜਨਾ, ਅਸੀਂ ਦਾਤੇ ਨਾਲ ਜੁੜਨਾ, ਦਾਤਾ ਨਾਲ ਨਹੀਂ ਜੁੜਨਾ। ਜਿਹੜੇ ਗੁਰੂ ਅਰਜਨ ਦੇਵ ਜੀ ਦੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਸੱਚੇ ਪਾਤਸ਼ਾਹ ਜੀ ਦੀ ਸ਼ਾਂਤੀ ਦੇ ਪੁੰਜ, ਨਿਮਰਤਾ ਦੀ ਮੂਰਤੀ, ਉਹੀ ਬਚਨ ਕਰਦੇ ਧਨਾਸਰੀ ਰਾਗ ਦੇ ਵਿੱਚ, ਦਾਤ ਪਿਆਰੀ ਵਿਸਰਿਆ ਦਾਤਾਰਾ। ਮਹਾਰਾਜ ਜੀ ਕਹਿੰਦੇ ਬੰਦੇ ਨੂੰ ਦਾਤਾ ਨਹੀਂ ਪਿਆਰਾ, ਦਿੱਤੀ ਹੋਈ ਦਾਤ ਪਿਆਰੀ ਆ। ਜਾਣੈ ਨਾਹੀ ਮਰਨ ਵਿਚਾਰਾ। ਇਹ ਬੇਵਸ ਹੋਇਆ ਬੰਦਾ ਮੌਤ ਨੂੰ ਚੇਤੇ ਨਹੀਂ ਕਰਦਾ ਤੇ ਇਹ ਭਟਕਣਾ ਵਿੱਚ ਆ, ਇਸ ਕਰਕੇ ਚੀਜ਼ਾਂ ਦੇ ਪਿੱਛੇ ਤਰਲੇ ਲੈਂਦਾ ਜਿਹੜੀ ਚੀਜ਼ ਬੇਗਾਨੀ ਹੋ ਜਾਂਦੀ ਆ। ਕਰਮ ਧਰਮ ਸਗਲਾਈ ਖੋਵੈ, ਬਸਤ ਪਰਾਈ ਕੌਠ ਰੋਵੈ। ਤੇ ਆਪਣੇ ਇਨਸਾਨ ਫਰਜ਼ ਭੁੱਲ ਜਾਂਦਾ, ਇੱਥੇ ਆਉਂਦਾ ਜਾਂਦਾ ਅਜਾਈਂ ਹੋ ਜਾਂਦਾ, ਇਹਦਾ ਜਨਮ ਬਿਰਥਾ ਚਲਿਆ ਜਾਂਦਾ। ਇਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਆ ਧਨਾਸਰੀ ਰਾਗ ਦੇ ਵਿੱਚ, ਉਹਨਾਂ ਦਾ 676 ਅੰਗ ਤੇ ਪਾਵਨ ਸ਼ਬਦ ਆ, ਜਾ ਕੇ ਤੁਸੀਂ ਪੜ੍ਹ ਵੀ ਸਕਦੇ ਹੋ ਕੋਈ ਮਨ ਵਿੱਚ ਸ਼ੰਕਾ ਹੋਵੇ। ਅਸਲੀ ਗੱਲ ਤਾਂ ਇੱਥੇ ਆ ਕੇ ਟਿਕਦੀ ਆ, ਜੋ ਤੁਧ ਭਾਵੈ ਸੋ ਪਰਵਾਨ, ਤੇਰੇ ਭਾਣੇ ਨੂੰ ਕੁਰਬਾਨ, ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਹੇ ਵਾਹਿਗੁਰੂ, ਜੋ ਤੈਨੂੰ ਠੀਕ ਲੱਗਦਾ, ਜੋ ਤੂੰ ਮੇਰੀ ਜ਼ਿੰਦਗੀ ਵਿੱਚ ਕਰ ਦਵੇਂ, ਉਹਨੂੰ ਮੈਂ ਭਾਣਾ ਮੰਨ ਕੇ ਕਹਿ ਦਾਂਗਾ ਸੱਤ ਸੱਤ ਜੀ, ਉਹੀ ਠੀਕ, ਉਹੀ ਕਾਰ ਭਲੀ ਆ ਜੋ ਤੂੰ ਕਰ ਰਿਹਾ। ਐਵੇਂ ਕਹਿਣ ਨਾਲ ਬੰਦਾ ਵਾਹਿਗੁਰੂ ਦਾ ਬੰਦਾ ਹੋ ਜਾਂਦਾ। ਬਾਕੀ ਜੇਕਰ ਕੋਈ 4 ਘੰਟੇ chupehra Sahib ਦੀ ਬਾਣੀ ਪੜ੍ਹਦਾ, ਕਮ ਸੇ ਕਮ ਉਹ 4 ਘੰਟੇ ਗੁਰੂ ਦੇ ਦਰਸ਼ਨ ਤਾਂ ਕਰਦਾ।
ਕੰਨਾਂ ਰਾਹੀਂ ਕੁਝ ਗਲਤ ਤਾਂ ਨਹੀਂ ਸੁਣਦਾ, ਨਿੰਦਿਆ ਚੁਗਲੀ, ਚੰਗੀ ਗੱਲ ਹੀ ਆ ਇਹ। ਇਸ ਕਰਕੇ ਜਿਹੜੀਆਂ ਸੰਗਤਾਂ ਦੀ ਸ਼ਰਧਾ ਬਣੀ ਹੋਈ ਆ, ਮਹਾਰਾਜ ਉਹਨਾਂ ਦੀ ਸ਼ਰਧਾ ਨੂੰ ਹੋਰ ਭਾਗ ਲਾਉਣ ਜੀ, ਇਹੀ ਅਰਦਾਸ ਆ। ਬਾਕੀ ਜੇ ਕੋਈ chupehra Sahib ਕਰਨਾ ਵੀ ਚਾਹੁੰਦਾ ਤਾਂ ਗੁਟਕਾ ਸਾਹਿਬ ਵੀ ਸ੍ਰੀ Amritsar ਸਾਹਿਬ ਤੋਂ ਮਿਲ ਜਾਣਗੇ, ਜਿਹੜੇ ਇਸ ਤਰ੍ਹਾਂ ਜਿਨ੍ਹਾਂ ਵਿੱਚ ਪਹਿਲਾਂ 5 ਪਾਠ ਜਪਜੀ ਸਾਹਿਬ ਦੇ ਆ, ਫਿਰ 2 ਪਾਠ ਚੌਪਈ ਸਾਹਿਬ ਦੇ ਆ, 1 ਪਾਠ ਸ੍ਰੀ ਸੁਖਮਨੀ ਸਾਹਿਬ ਦਾ। ਇਸ ਤਰ੍ਹਾਂ ਤਰਤੀਬਵਾਰ ਉਹਨਾਂ ਨੇ ਬਾਣੀ ਦੇ ਗੁਟਕਾ ਸਾਹਿਬ ਛਾਪ ਦਿੱਤੇ ਆ, ਸੰਗਤਾਂ ਉੱਥੋਂ ਲਿਆ ਕੇ ਪੜ੍ਹ ਸਕਦੀਆਂ। ਬਾਣੀ ਪੜ੍ਹੋ, ਵੱਧ ਤੋਂ ਵੱਧ ਕੰਠ ਕਰੋ, ਗੁਰੂ ਮਹਾਰਾਜ ਦੀ ਦੱਸੀ ਮਰਿਆਦਾ ਦੇ ਅਨੁਸਾਰ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਬਾਬਾ ਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਹਮੇਸ਼ਾ ਚੰਗੀ ਸਿੱਖਿਆ ਦਿੰਦੇ ਆ। ਉਹਨਾਂ ਵਰਗਾ ਜੀਵਨ ਵੀ ਬਣਾਈਏ। ਸ਼ਹੀਦਾਂ ਦਾ ਜੋ ਜੀਵਨ ਸੀ, ਕਿੰਨੀ ਬਾਣੀ ਤੇ ਉਹ ਚੱਲਦੇ ਵੀ ਸੀ, ਪਰਮਾਤਮਾ ਤੋਂ ਪਰਮਾਤਮਾ ਨੂੰ ਹੀ ਮੰਗਦੇ ਸੀਗੇ। ਨਾਮ ਹੀ ਉਹਨਾਂ ਦਾ ਆਸਰਾ ਸੀ, ਸਭ ਕੁਝ ਉਹਨਾਂ ਨੇ ਨਾਮ ਨੂੰ, ਬੰਦਗੀ ਨੂੰ ਮੰਨਿਆ। ਗੁਰੂ ਸਾਹਿਬ ਅੱਗੇ ਅਰਦਾਸ ਕਰੀਏ, ਮਹਾਰਾਜ ਦੇ ਹੋ ਕੇ ਇਹ ਜੀਵਨ ਜਿਹੜਾ, ਜ਼ਿੰਦਗੀ ਜਿਹੜੀ ਬਸਰ ਕਰਨੀ ਆ। ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਮੈਨੂੰ ਭਾਣੇ ਵਿੱਚ ਰਹਿਣ ਦੀ ਜਾਂਚ ਸਿਖਾ ਦਿਓ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।